ਮੈਂ ਤਾਂ ਨਾ ਵਾਦਾ ਕਰਦਾ ਕਿ ਮੈਂ ਆਪਣੇ ਭਰਾ ਦੇ ਨਾਲ ਦੀਵਾਲੀ ਇਹਨਾਂ ਦੇ ਘਰ ਬਣਾਉਂਗਾ ਜੂਲ ਮਨਾਉਣ ਜਾਊਗਾ ਜੈ ਸ਼੍ਰੀ ਰਾਮ ਨਾਰਾ ਕਹਿੰਦ ਕਿਸੇ ਨੂੰ ਵੀ আপত্তি ਨਹੀਂ ਮੈਂ ਫਿਰ ਕਹਿੰਦੇ ਲੋਕਾਂ ਜੈ ਸ਼੍ਰੀ ਰਾਮ ਕੁਝ ਦਿਨ ਪਹਿਲੇ ਜੋ ਜਲੰਧਰ ਸ਼ਹਿਰ ਦੇ ਵਿੱਚ ਧਾਰਮਿਕ ਸੋਚ ਨੂੰ ਲੈ ਕੇ ਕੁਝ ਗੱਲਾਂ ਚੱਲ ਰਹੀਆਂ ਥਨ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਸਾਥੀਆਂ ਨੇ ਕਿਉਂਕਿ ਅਸੀਂ ਸਾਰੇ ਹੀ ਸ਼ਹਿਰ ਦੇ ਇੱਕ ਪਰਿਵਾਰ ਹਾਂ ਇਹੀ ਸਮੱਸਿਆ ਸਾਰੇ ਧਰਮਾਂ ਦਾ ਸਤਕਾਰ ਕਰਦੇ ਹਾਂ ਸਾਨੂੰ ਕਦੇ ਵੀ ਧਰਮ ਦੇ ਨਾਂ ਦੇ ਉੱਪਰ ਕੋਈ ਵੀ ਕਿਸੇ ਦੇ ਪ੍ਰਤੀ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ ਸੋ ਮੈਂ ਅੱਜ ਬਹੁਤ ਅੱਛਾ ਲੱਗ ਰਿਹਾ ਕਿ ਸਾਡੇ ਸਾਥੀ ਜਿਹੜੇ ਨੇ ਜਿਨ੍ਹਾਂ ਨੇ ਆਪਣੇ ਬਿਆਨ ਦਿੰਦਿਆਂ ਕਿਹਾ ਸੀ ਆ ਮੈਂ ਕਹਾਂਗਾ ਕਿ ਆਪਣੇ ਵੱਲੋਂ ਕੁਝ ਗੱਲ ਕਰਨ ਜਿਹੜੀ ਉਹਦਾਂ ਘਟਨਾ ਵਾਪਰੀ ਹੈ ਅਸੀਂ ਉਹਦੇ ਬਾਰੇ ਕੀ ਕਹਿਣੇ ਜਾਂਦੇ ਆ ਮੈਂ ਜਵੇਸ਼ ਮੈਨ ਨੇ ਰੁਕੀ ਮੈਂ ਜਵੇਸ਼ ਮੈਨ ਨੇ ਪਾਈਚਾਰੇ ਦੇ ਤੌਰ ਦੇ ਉੱਤੇ ਇਹੀ ਬੇਨਤੀ ਕਰਦਾ ਹਾਂ ਜੋ ਘਟਨਾ ਵਾਪਰੀ ਹੈ ਉਹ ਚਲੋ ਹੋਣੀ ਨਹੀਂ ਚਾਹੀਦੀ ਸੀਗੀ ਧਰਮ ਨੇ ਕਰਕੇ ਤੇ ਦੋ ਕੰਟਾ ਵਾਪਰੀਏ ਹੁਣ ਅਗਿ ਤਿਹਾਰ ਆ ਰਹੇ ਨੇ ਫਤਲ ਸਾਰੇ ਮਿਲ ਕੇ ਆਪਣਾ ਤਿਹਾਰ ਮਨਾਈਏ ਰਲ ਕੇ ਜਦ ਅਗੇ ਤਿਹਾਰ ਮਨਾਉਂਦੇ ਆ ਰਹੇ ਆਂ ਤੇ ਸ਼ਹਿਰ ਦੇ ਚੰਮਣ ਸ਼ਾਂਤੀ ਕਾਇਮ ਰਹਤੀ ਹੈ ਜੀ ਹਲੋ ਆਪ ਯੂਬ ਜੀ ਆਪੋ ਨੇ ਜੈ ਪੀਮ ਜੈ ਭਾਰਤ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਅੱਜ ਮਹਾਰਿਸ਼ੀ ਵਾਲਮੀਕੀ ਦਾ ਜਨਮ ਦਿਹਾੜਾ ਵੀ ਆ ਅੱਜ ਸਾਡੇ ਪੰਜਾਬ ਦੀ ਸ਼ਾਂਤੀ ਵਾਸਤੇ ਇੱਕ ਬਹੁਤ ਵਧੀਆ ਦਿਨ ਹੈ ਸਾਡੇ ਯੁਗੇਸ਼ ਮੈਣੀ ਜੀ ਜਿਹੜੇ ਕੀ ਆ ਕੁਝ ਦਿਨਾਂ ਪਹਿਲਾਂ ਕੀ ਜਾਣਿਆ ਕਿ ਜਿਹੜਾ ਇਨਸੀਡੈਂਟ ਹੋਇਆ ਸੀਗਾ ਬਹੁਤ ਲੋਕਾਂ ਨੇ ਉਹਦੇ ਵਿੱਚ ਰਾਜਨੀਤਿਕ ਰੋਟੀਆਂ ਸਿੱਖਣੀਆਂ ਚਾਹੀਆਂ ਪਰ ਅਸੀਂ ਆਪਣੇ ਭਾਈਚਾਰਕ ਸਾਂਝ ਨੂੰ ਬਦਉਂਦੇ ਹੋਏ ਯੁਗੇਸ਼ ਮੈਣੀ ਜੀ ਸਾਡੇ ਵੱਡੇ ਭਰਾ ਸੀ ਤੇ ਵੱਡੇ ਭਰਾ ਆ ਸਾਡੇ ਮਨ ਦੇ ਵਿੱਚ ਕੋਈ ਵੀ ਇਦਾਂ ਦੀ ਗੱਲ ਨਹੀਂ ਹੈਗੀ ਕਿ ਸਾਡਾ ਕਿਸੇ ਵੀ ਧਰਮ ਦੇ ਪ੍ਰਤੀ ਸਾਡੀ ਨਫ਼ਰਤ ਅਸੀਂ ਪਹਿਲਾਂ ਵੀ ਹਿੰਦੂ ਭਾਈਚਾਰਾ ਸਾਡਾ ਹਿੰਦੂ ਭਾਈਚਾਰਾ ਸੀ ਤੇ ਅੱਜ ਵੀ ਆ ਦੇਸ਼ ਵਿੱਚ ਰਹਿੰਦੇ ਆ ਪੰਜਾਬ ਦੇ ਵਿੱਚ ਰਹਿੰਦੇ ਆ ਇਹ ਜ਼ਿੰਦਗੀ ਆ ਬਹੁਤ ਗੱਲਾਂ ਹੋ ਜਾਂਦੀਆਂ ਆ ਕਿ ਜਿਹੜੀਆਂ ਕਿ ਇਦਾਂ ਦੇ ਇਨਸੀਡੈਂਟ ਪਰਮਾਤਮਾ ਵੱਲੋਂ ਹੀ ਹੋ ਜਾਂਦੇ ਆ ਕਿਉਂਕਿ ਆਪਾਂ ਸਾਰੇ ਉਹਨਾਂ ਦੁਆਰਾ ਹੀ ਬਣਾਏ ਗਏ ਆ ਸਾਡੇ ਮੰਨ ਵਿੱਚ ਇਦਾਂ ਕੋਈ ਨਹੀਂ ਸਾਰੇ ਪੰਜਾਬ ਨੂੰ ਸਾਰੇ ਜਲੰਧਰ ਨੂੰ ਮੈਂ ਬੇਨਤੀ ਕਰਦਾ ਆਪਾਂ ਅਮਨ ਚੈਨ ਪਸੰਦ ਲੋਕ ਆ ਆਪਾਂ ਇਦਾਂ ਹੀ ਭਾਈ ਚਰਕ ਸਾਂਝ ਬਣਾਈ ਰੱਖੇ ਅੱਗੇ ਵੀ ਜਿੱਦਾਂ ਕੀ ਬਹੁਤ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਕੀ ਮਨਾਉਣ ਵਾਲਾ ਤਿਹਾੜੀ ਦੀਵਾਲੀ ਆ ਰਹੀ ਆ ਅਸੀਂ ਰਲ ਮਿਲ ਕੇ ਦੀਵਾਲੀ ਵੀ ਮਨਾਈਏ ਸਾਰੇ ਤਿਹਾੜੀ ਵੀ ਮਨਾਈਏ ਮੈਂ ਤਾਂ ਨਾ ਵਾਦਾ ਕਰਦਾ ਕਿ ਮੈਂ ਆਪਣੇ ਭਰਾ ਦੇ ਨਾਲ ਦੀਵਾਲੀ ਇਹਨਾਂ ਦੇ ਘਰ ਬਣਾਉਂਗਾ ਜੂਰ ਮਨਾਉਣ ਜਾਊਂਗਾ ਜੈ શ્રી ਰਾਮ ਨਾਰਾ ਕਹਿੰਦ ਕਿਸੇ ਨੂੰ ਵੀ ਅਪত্তি ਨਹੀਂ ਮੈਂ ਫਿਰ ਕਹਿੰਦ ਲੱਗਦਾ ਜੈ શ્રી ਰਾਮ ਜੈ શ્રી ਰਾਮ ਐਡੋ ਟਾਈਮ ਖਾਨ ਸਾਹਿਬ ਨੈਮ ਖਾਨ ਸਾਹਿਬ ਇੱਕ ਇਨਸੀਡੈਂਟ ਜੋ ਅਨਫੋਰਚੂਨੇਟ ਹੋਇਆ ਸੀ ਫਲੋ ਦੇ ਵਿੱਚ ਜੁਗੇਸ਼ ਮੈਨੇਜੀ ਆਈਸੀ ਉੱਥੇ ਨਾਰਾਵਾਜੀ ਹੋ ਗਈ ਕੋਈ ਵੀ ਨਹੀਂ ਚਾਹੁੰਦਾ ਕਿ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਮਾਹੌਲ ਜਿਹੜਾ ਐ এনवायरमेंट ਖਰਾਬ ਹੋਵੇ ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਪਹੁੰਚੇ ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਪੂਰੀ ਦੁਨੀਆ ਵਾਸਤੇ ਮਿਸਾਲ ਹੈ ਇੱਥੇ ਹਰ ਇੱਕ ਧਰਮ ਜਾਤੀ ਦੇ ਲੋਕ ਰਹਿੰਦੇ ਆ ਤੇ ਪੂਰੇ ਪੰਜਾਬ ਨੂੰ ਛੱਡ ਦਿਓ ਰੈਸਟ ਆਫ ਇੰਡੀਆ ਦੇ ਅਗਰ ਆਪਾਂ ਗੱਲ ਕਰੀਏ ਹਰ ਬੰਦਾ ਹਰ ਸਟੇਟ ਦਾ ਬੰਦਾ ਪੰਜਾਬ ਦੇ ਵਿੱਚ ਆ ਕੇ ਰਹਿਣਾ ਚਾਹੁੰਦਾ ਹੈ ਉਹਦੀ ਇੱਕੋ ਇੱਕ ਵਜਾ ਹੈ ਇੱਥੇ ਦੀ ਭਾਈਚਾਰਕ ਸਾਂਝ ਕਿਸੇ ਤਰੀਕੇ ਦੇ ਨਾਲ ਕੋਈ ਅਨਫੋਰਚੂਨੇਟੇ ਘਟਨਾ ਘਟੀ ਹੈ ਜਿੱਦੀ ਕਰਕੇ ਸ਼ਹਿਰ ਦਾ ਸਾਰਾ ਮਾਹੌਲ ਖਰਾਬ ਹੋ ਗਿਆ ਸੀਗਾ ਅੱਜ ਸ਼ਹਿਰ ਦੇ ਸਾਰੇ ਜ਼ਿੰਮੇਦਾਰ ਇਕੱਠੇ ਹੋਏ ਆ ਜਿਹਦੇ ਵਿੱਚ ਮੰਤਰੀ ਸਾਹਿਬ ਭਗਤਜੀ ਆ ਆਪਣੇ ਮੇਅਰ ਸਾਹਿਬ ਨੇ ਬੀਨਤੀ ਜੀ ਨੇ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਜੀ ਆ ਲਾਡਾ ਜੀ ਆ ਸਾਡੇ ਵੱਡੇ ਭਾਈ ਨਵੀ ਕੋਹਲੀ ਜੀ ਜਿਨ੍ਹਾਂ ਨੇ ਬਹੁਤ ਐਫਰਟ ਕੀਤਾ ਹੈ ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਉਹਦੀ ਸਾਰਿਆਂ ਦੀ ਇੱਕੋ ਇੱਕ ਜਿਹੜੀ ਹੈ ਮੰਛਾ ਸੀਗੀ ਕਿ ਜੋ ਹੁਣ ਮਾਹੌਲ ਚੱਲ ਰਿਹਾ ਹੈ ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਸਾਰਿਆਂ ਦੇ ਤਿਉਹਾਰ ਸਾਂਝੇ ਆ ਆਪਾਂ ਹੋਲੀ ਦੀਵਾਲੀ ਈਦ ਦੁਸ਼ਹਿਰਾ ਸਭ ਆਪਾਂ ਇਕੱਠੇ ਮਨਾਉਂਦੇ ਆ ਅੱਜ ਮਹਾਰਾਜ ਮਾਰਸ਼ੀ ਬਾਲਮੀਕ ਜੀ ਦੀ ਜਿਹੜੀ ਜਨਮ ਦਿਤੀ ਆਪਾਂ ਉਹ ਵੀ ਸੈਲੀਬ੍ਰੇਟ ਸਾਰੇ ਕਰ ਰਹੇ ਆ ਕੋਈ ਨਹੀਂ ਚਾਹੁੰਦਾ ਵੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਹੋਵੇ ਜਾਂ ਸਟੇਟ ਦਾ ਮਾਹੌਲ ਖਰਾਬ ਹੋਵੇ ਉਹ ਸਾਰੀ ਮੱਦੀ ਨਜ਼ਰ ਅਸੀਂ ਸਾਰੇ ਇਕੱਠੇ ਹੋ ਕੇ ਮੈਂ ਆਪਣੇ ਵੱਲੋਂ ਕਿਉਂਕਿ ਪ੍ਰੋਟੈਸਟ ਮੈਂ ਜਿਹੜਾ ਹੈ ਪ੍ਰੋਟੈਟਸਟ ਮੈਂ ਜਿਹੜਾ ਆਰਗੇਨਾਈ ਮੁਸਲਿਮ ਸੰਗਠਨ ਪੰਜਾਬ ਵੱਲੋਂ ਕੀਤਾ ਸੀਗਾ ਮੈਂ ਆਪਣੇ ਵੱਲੋਂ ਪੂਰੀ ਸੰਸਥਾ ਵੱਲੋਂ ਅਗਰ ਸਾਡੇ ਵੱਲੋਂ ਵੀ ਕਿਸੇ ਨੂੰ ਕੋਈ ਠੇਸ ਪਹੁੰਚੀ ਹੈ ਅਸੀਂ ਉਹਦੇ ਲਈ ਵੀ ਮਾਫੀ ਚਾਹੁੰਦੇ ਆ ਬਟ ਅਸੀਂ ਉਮੀਦ ਕਰਦੇ ਆ ਕਿ ਜਿੰਨੇ ਵੀ ਭਾਈਚਾਰੇ ਹੈਗੇ ਆ ਜਿਹੜੇ ਵੱਸਦੇ ਆ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਲਮਾਨ ਕਰੀਏ ਤੇ ਕੋਸ਼ਿਸ਼ ਕਰੀਏ ਕਦੀ ਵੀ ਇਦਾਂ ਦਾ ਕੋਈ এনवायरमेंट ਆਪਾਂ ਜਿਹੜਾ ਹੈ ਨਾ ਪੈਦਾ ਹੋਵੇ ਜਿਸ ਦੇ ਨਾਲ ਸਮਾਜ ਦੀ ਜਿਹੜੀ ਸਾ ਭਾਈਚਾਰਕ ਸਾਂਝ ਉਹ ਖਰਾਬ ਹੋਵੇ ਹੁਣ ਮੈਂ ਗੁਜਾਰਿਸ਼ ਕਰੂੰਗਾ ਕੋਲੀ ਸਾਹਿਬ ਜਾਂ ਚੰਦਰ ਗਰੇਵਾਲ ਜੀ ਉਹ ਕੀ ਅੰਤਿਮ ਜੈ ਭੀਮ ਜੈ ਭਾਰਤ ਜੈ ਸ਼੍ਰੀ ਰਾਮ ਅੱਜ ਮੈਂ ਸਾਰੇ ਸਮੂਚੇ ਲੀਡਰਸ਼ਿਪ ਦਾ ਤੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਨਾ ਕਿ ਇੱਕ ਜਿਹੜਾ ਉਪਰਾਲਾ ਅਸੀਂ ਸਾਰਿਆਂ ਨੇ ਮਿਲ ਕੇ ਸਪੈਸ਼ਲੀ ਨਾਈਂਜੀ ਨੇ ਸਾਡੇ ਛੋਟੇ ਭਰਾ ਨੇ ਇਹ ਕਰਿਆ ਨੇ ਕਾਫੀ ਐਫਰਟ ਲਗਾਇਆ ਮੇਅਰ ਸਾਹਿਬ ਚੰਦਰਪਾ ਜੀ ਨੇ ਭਗਤ ਜੀ ਨੇ ਅਸੀਂ ਸਵੇਰ ਦੇ ਕੱਲ ਦੇ ਇਨਫੈਕਟ ਇਸ ਗੱਲ ਤੇ ਲੱਗੇ ਹੋਏ ਸੀ ਕਿ ਜਿਹੜਾ ਆਪਸ ਵਿੱਚ ਭਾਈਚਾਰਾ ਖਰਾਬ ਹੋ ਰਿਹਾ ਉਹ ਨਹੀਂ ਹੋਣਾ ਚਾਹੀਦਾ ਤਿਉਹਾਰਾਂ ਦੇ ਦਿਨ ਕਿਸੇ ਦੀ ਆਪਸ ਵਿੱਚ ਕੋਈ ਇਹ ਹੋਗੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿ ਔਰ ਕੁਝ ਲੋਕ ਸ਼ਰਾਰਤੀ ਹੁੰਦੇ ਆ ਜਰੂਰ ਕੋਸ਼ਿਸ਼ ਕਰਦੇ ਰਹਿੰਦੇ ਟਾਈਮ ਟੂ ਟਾਈਮ ਸੋ ਇਹਦੇ ਵਾਸਤੇ ਅਸੀਂ ਬੜੀ ਜਲਦੀ ਪੀਸ ਕਮੇਟੀ ਵੀ ਬਣਾਉਣ ਜਾ ਰਹੇ ਆ ਜਿਹੜੀ ਕਿ ਅਸੀਂ ਅੱਜ ਇੱਕ ਸਲਾਹ ਕੀਤੀ ਆ ਸਾਰੇ ਧਰਮਾਂ ਦੀ ਇੱਕ ਪੀਸ ਕਮੇਟੀ ਅਸੀਂ ਬਹੁਤ ਜਲਦੀ ਇੱਕ ਅਨਾਉਂਸ ਕਰਾਂਗੇ ਟਾਈਮ ਟਾਈਮ ਦੇ ਕੋਈ ਇਹੋ ਜਿਹਾ ਇਸ਼ੂ ਅੱਗੇ ਤੋਂ ਹੋਇਆ ਵੀ ਅਸੀਂ ਉਹਨੂੰ ਜਰੂਰ ਐਡਰੈਸ ਕਰਾਂਗੇ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਮੁਬਾਰਕ ਦਿਨਾ ਤੇ ਧੰਨਵਾਦ ਆਜ ਇਸ ਪਵਿੱਤਰ ਦਿਹਾੜੇ ਤੇ ਇੱਕ ਅਮਨ ਅਮਾਨ ਲਈ ਅਸੀਂ ਇੱਕ ਚੰਗਾ ਸੰਦੇਸ਼ ਦੇਣ ਜਾ ਰਹੇ ਆ ਚੰਦਰਪਾ ਜੀ ਸਭ ਤੋਂ ਪਹਿਲਾਂ ਅੱਜ ਦੇ ਪਾਵਨ ਦਿਵਸ ਦੇ ਉੱਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੂੱਚੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਨਾਲ ਦੇ ਨਾਲ ਸਾਨੂੰ ਮਾਣ ਹੈ ਕਿ ਅਸੀਂ ਭਾਰਤੀ ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਆ ਇਸ ਸਟੇਟ 'ਚ ਅਸੀਂ ਰਹਿੰਦੇ ਆ ਤੇ ਇੱਥੇ ਦੇ ਸਾਡੇ ਰਿਆਹਬਰਾਂ ਦਾ ਸੰਦੇਸ਼ ਹੀ ਸਾਨੂੰ ਇਹ ਹੀ ਆ ਵੀ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਹਾਲ ਰੱਖੀਏ ਆਪਸੀ ਭਾਈਚਾਰਾ ਜਿਹੜਾ ਆ ਉਹਨੂੰ ਬਣਾ ਕੇ ਰੱਖੀਏ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਜਾਗ ਉੱਪਜਿਆ ਕੌਣ ਭਲੇ ਕੌਣ ਮੰਦੇ ਤੋਂ ਉਹਦੇ ਨੂਰ ਰਾਹੀਂ ਅਸੀਂ ਸਾਰੇ ਇੱਥੇ ਪੈਦਾ ਹੋਏ ਆਂ ਮੈਂ ਸਮਝਦਾ ਸਾਡੇ ਦਿਲਾਂ ਦੇ ਵਿੱਚ ਆਰਾਮ ਵੀ ਉਹਨਾਂ ਹੀ ਧੜਕਦਾ ਹੈ ਅੱਲਾ ਵੀ ਉਹਨਾਂ ਹੀ ਧੜਕਦਾ ਹੈ ਯੀਸ਼ੂ ਵੀ ਉਹਨਾਂ ਹੀ ਧੜਕਦੇ ਆ ਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਤਾਂ ਹੋਰ ਜਿਹੜੇ ਸਾਡੇ ਰਹਿਬਰ ਨੇ ਸਤਗੁਰ ਰਵਿਦਾਸ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਦਿਲਾਂ ਦੇ ਵਿੱਚ ਉਹਨਾਂ ਹੀ ਉਹਨਾਂ ਦੇ ਲਈ ਸਥਾਨ ਹੈ ਜਿੰਨਾ ਕਿਸੇ ਹੋਰ ਦੇ ਨਹੀਂ ਲਈ ਕੋ ਮੈਂ ਸਮਝਦਾ ਇਹ ਜਿਹੜੀਆਂ ਚੀਜ਼ਾਂ ਕਦੇ ਵੀ ਨਹੀਂ ਹੋਣੇ ਚਾਹੀਦੀਆਂ ਜਾਤ ਧਰਮ ਮਜ਼ਬ ਜਿਹੜੇ ਆ ਇਹ ਪਰੇ ਰੱਖ ਕੇ ਜਿਹੜਾ ਆਪਸੀ ਭਾਈਚਾਰਕ ਔਰ ਇਨਸਾਨੀਅਤ ਦਾ ਜਿਹੜਾ ਰੋਲ ਹੈ ਉਹ ਸਾਨੂੰ ਸਾਰਿਆਂ ਨੂੰ ਪਲੇ ਕਰਨ ਦੀ ਲੋੜ ਹੈਗੀ ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਦਿਵਸ ਦੇ ਉੱਤੇ ਮੈਂ ਕਹਿੰਨਾ ਵੇਸ ਤੋਂ ਦੁਨੀਆ ਦੇ ਉੱਤੇ ਸਭ ਤੋਂ ਪਹਿਲਾਂ ਜਿਹੜਾ ਪਿਆਰ ਦਾ ਤੇ ਸ਼ਾਂਤੀ ਦਾ ਕਿਸੇ ਨੇ ਸੁਨੇਹਾ ਦਿੱਤਾ ਸੀ ਤੇ ਉਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਸੀਗੇ ਤੇ ਇਸ ਤੋਂ ਉੱਪਰ ਕੋਈ ਗੱਲ ਨਹੀਂ ਹੋ ਸਕਦੀ ਦੁਨੀਆ ਦੇ ਜਿੰਨੇ ਤਮਾਮ ਗ੍ਰੰਥ ਹੈ ਮੈਂ ਸਮਝਦਾ ਕਿ ਉਹ ਸਾਨੂੰ ਮਾਨਵਤਾ ਦਾ ਸੰਦੇਸ਼ ਦਿੰਦੇ ਆਪਸੀ ਪਿਆਰ ਦਾ ਸੰਦੇਸ਼ ਦਿੰਦੇ ਤੇ ਸਾਨੂੰ ਸਾਰਿਆਂ ਨੂੰ ਉੱਤੇ ਕਾਇਮ ਰਹਿਣਾ ਚਾਹੀਦਾ ਇਹਨਾਂ ਸ਼ਬਦਾਂ ਤੋਂ ਬਿਸਾਰਿਆ ਨਜ਼ਰ ਸਾਰਿਆਂ ਨੂੰ ਜੈ ਵਾਲਮੀਕ ਮੇਰ ਸਾਹਿਬ ਮੇਰ ਸਾਹਿਬ ਉਹ ਜੋ ਬੜਾ ਹੀ ਪਵਿੱਤਰ ਦਿਹਾੜਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਔਰ ਕੁਝ ਦਿਨ ਪਹਿਲਾਂ ਕੁਝ ਮਿਸਕਮਿਊਨੀਕੇਸ਼ਨ ਮੈਂ ਕਹੂੰਗਾ ਜਿਹੜੀ ਕੁਝ ਹੋ ਗਈ ਸੀ ਸ਼ਹਿਰ ਦੇ ਵਿੱਚ ਜਿਹਦੇ ਕਾਰਨ ਥੋੜਾ Hindu ਸਮਾਜ ਔਰ Muslim ਸਮਾਜ ਦੇ ਵਿੱਚ ਕੁਝ ਸ਼ਰਾੜਤੀ ਲੋਕ ਜਿਹੜਾ ਦੋਨੋਂ ਪਾਸੇ ਦੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਸੀ ਕਿ ਅੱਜ ਬੜੀ ਹੀ ਮੈਂ ਇਹ ਸਾਡੇ ਦੋਨੋਂ ਜਿਹੜੇ ਮੁਖੀ ਹੈਗੇ ਆ ਸਪੈਸ਼ਲੀ ਸਾਡੇ ਊਯੋਗ ਜੀ ਮੈਨੇਜੀ ਜੀ ਇਹ ਦੋਨਾਂ ਨੇ ਔਰ ਸਾਡੇ ਆਮਦਨੀ ਪਾਰਟੀ ਦੀ ਸਾਰੀ ਲੀਡਰਸ਼ਿਪ ਸਾਡੇ ਕੈਬਨਿਟ ਮਨਿਸਟਰ ਭਗਤ ਜੀ ਨਿਤਨ ਕੋਲੀ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਚੰਦਨ ਗਰੇਵਾਲ ਜੀ ਸਾਡੇ ਕੌਂਸਲਰ ਸਾਹਿਬ ਸਾਰਿਆਂ ਨੇ ਅਸੀਂ ਰਲ ਮਿਲ ਕੇ ਅਸੀਂ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ ਔਰ ਦੋਨੋਂ ਧਿਰਾਂ ਨੇ ਇਹੀ ਮਤਲਬ ਜੋ ਫਾਈਨਲ ਡਿਸੀਜਨ ਇਹਨਾਂ ਦਾ ਇਹੀ ਆਇਆ ਕਿ ਕੋਈ ਵੀ ਤੇ ਇਹ ਚੰਦ ਨਹੀਂ ਸੀਗੀ ਵੀ ਕਿਸੇ ਵੀ ਤਰੀਕੇ ਦਾ ਸ਼ਹਿਰ ਦਾ ਮਾਹੌਲ ਪੰਜਾਬ ਦਾ ਮਾਹੌਲ ਖਰਾਬ ਹੋਵੇ ਔਰ ਦੋਨੋਂ ਹੀ ਤਰ੍ਹਾਂ ਅਮਨ ਸ਼ਾਂਤੀ ਜਾਂਦੇਆਂ ਸੀਗੀਆਂ ਔਰ ਮੈਂ ਇਹ ਦੋਨਾਂ ਨੂੰ ਇਹਨਾਂ ਦਾ ਸ਼ੁਕਰੀਆ ਵੀ ਕਰਦਾ ਮੈਂ ਕਿ ਬਹੁਤ ਸ਼ਹਿਰ ਦੀ ਜਿਹੜੀ ਪੀਸ ਆ ਉਹਨੂੰ ਪ੍ਰਾਥਮਿਕਤਾ ਰੱਖਦੇ ਹੋਏ ਇਹਨਾਂ ਨੇ ਹਮੇਸ਼ਾ ਜਿਸ ਤਰੀਕੇ ਦੇ ਨਾਲ ਹਿੰਦੂ ਮੁਸਲਮ ਸੈਕ ਸਾਈਆਂ ਸਾਰੇ ਵਧੀਆ ਤਰੀਕੇ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਰਹਿਨੇ ਆ ਵਾਜ਼ੇ ਆ ਪਿਆਰ ਨਾਲ ਰਹਿਨੇ ਆ ਉਸੇ ਤਰੀਕੇ ਦੇ ਨਾਲ ਇਹ ਸ਼ਹਿਰ ਇਸੇ ਤਰੀਕੇ ਨਾਲ ਲੱਗੇ ਵਧੇਗਾ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨੀ ਚਾਹਾਂਗਾ ਕਿ ਅਸੀਂ ਇਸ ਤਰੀਕੇ ਦੀ ਜਿਹੜੀ ਰਾਜਨੀਤੀ ਹੈ ਇਸ ਸਮੇਂ ਜ਼ਰੂਰਤ ਹੈ ਸਾਨੂੰ ਇਸ ਤਰੀਕੇ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਾ ਬਣਾਉਂਦੀ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਡਾ